ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਪੱਚੀ ਮਿੰਟ ਦੇ ਵਿੱਚ ਪੱਚੀ ਖਬਰਾਂ ਲੈ ਕੇ। ਪੰਜਾਬ ਸਰਕਾਰ ਨੇ ਭਿੱਖ ਮੰਗਣ ਵਾਲੇ ਬੱਚਿਆਂ ਦੀ ਰੱਖਿਆ ਦੇ ਲਈ ਜੀਵਨ ਜੋਤ ਪ੍ਰੋਜੈਕਟ ਸ਼ੁਰੂ ਕੀਤਾ। ਇਸ ਤਹਿਤ ਸੜਕਾਂ ਤੇ ਭਿੱਖ ਮੰਗ ਰਹੇ ਬੱਚਿਆਂ ਦੇ ਡੀਐਨਏ ਟੈਸਟ ਕਰਵਾਏ ਜਾਣਗੇ। ਜੇ ਡੀਐਨਏ ਮੌਜੂਦਾ ਸਾਥੀਆਂ ਦੇ ਨਾਲ ਮੈਚ ਹੋਇਆ ਤਾਂ ਬੱਚੇ ਮਾਪਿਆਂ ਨੂੰ ਸੌਂਪੇ ਜਾਣਗੇ, ਪਰ ਡੀਐਨਏ ਨਾ ਮਿਲਣ ਦੀ ਸੂਰਤ ਦੇ ਵਿੱਚ ਬੱਚਿਆਂ ਨੂੰ ਚਾਈਲਡ ਹੋਮ ਦੇ ਵਿੱਚ ਭੇਜਿਆ ਜਾਵੇਗਾ। ਗੁਰਦਾਸਪੁਰ ਦੇ ਵਿੱਚ ਅੱਜ ਛੇ ਇੱਦਾਂ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਰੈਸਕਿਊ ਕੀਤਾ ਗਿਆ, ਹੁਣ ਉਹਨਾਂ ਦਾ ਅੱਗੇ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ।
ਜਿਹੜੇ ਉਹ ਬੰਦੇ ਲੇਬਰ ਕਰਵਾਉਂਦੇ ਨੇ ਜਾਂ ਬੱਚਿਆਂ ਕੋਲ ਭੀਖ ਮੰਗਵਾਉਂਦੇ ਨੇ, ਉਹਨਾਂ 'ਤੇ ਸਰਕਾਰ ਨੇ ਮਨ ਬਣਾ ਲਿਆ ਕਿ ਆਪਾਂ ਇਹਨੂੰ ਠੱਲ੍ਹ ਪਾਉਣੀ। ਕਿਉਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਸ ਵੇਲੇ ਇੱਕ ਨਵਾਂ ਕੀਤਾ ਕਿ ਇਹ ਵੱਧਦਾ ਜਾ ਰਿਹਾ ਅਪਰਾਧ, ਤੇ ਇਸ ਵਧਦੇ ਅਪਰਾਧ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ? ਕਿਉਂਕਿ ਲੋਕੀ ਜਿਹੜੇ ਬੱਚੇ ਜਿਹੜੇ ਮੰਗ ਮੰਗਾਉਂਦੇ ਨੇ ਜਿਨ੍ਹਾਂ ਕੋਲੋਂ, ਉਹ ਬੱਚਿਆਂ ਨੂੰ ਜਾਂ ਉਹਨਾਂ ਕੋਲੋਂ ਕੋਈ ਲੇਬਰ, ਚਾਈਲਡ ਲੇਬਰ ਕਰਾਉਂਦੇ ਨੇ, ਉਹਨਾਂ ਬਾਰੇ ਜਿਹੜੇ ਉਹ ਗੈਂਗ ਬਣੇ ਨੇ ਕਈ ਵਾਰ, ਜਿਹੜੇ ਉਹ ਬਣੇ ਨੇ ਗੈਂਗ, ਉਹਨਾਂ ਕੋਲੋਂ ਉਹ ਕੰਮ ਕਰਾਉਂਦੇ ਨੇ। ਕਈ ਬੱਚੇ ਮੰਗਦੇ ਨੇ, ਨਾਲ ਉਹ ਕਹਿੰਦੇ ਸਾਡੇ ਬੱਚੇ ਜੀ ਮਗਰ ਆ ਜਾਂਦੇ ਨੇ। ਜਿਹੜੇ ਹੁਣ ਸਾਡੇ ਸਮਾਜ ਵਿੱਚ ਹਰ ਸਾਲ ਕਿੰਨੇ ਬੱਚੇ ਗਵਾਚ ਜਾਂਦੇ ਨੇ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਉਹ ਬੱਚੇ ਕਿੱਥੇ ਜਾਂਦੇ ਨੇ, ਸਰਕਾਰ ਇਹ ਵੀ ਲੱਭਣਾ ਚਾਹੁੰਦੀ ਹੈ। ਇਸ ਕਰਕੇ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਜਿਹੜੇ ਵੀ ਇਹ ਬੱਚੇ ਇਹੋ ਜਿਹੇ ਲੱਭਦੇ ਨੇ, ਉਹਨਾਂ ਦਾ ਡੀ ਐਨ ਏ ਟੈਸਟ ਵੀ ਕਰਾਇਆ ਜਾਏ।
ਭੀਖ ਮੰਗਦੇ ਜਿਹੜੇ ਬੱਚੇ ਆ, ਉਹ ਦੋ ਕੁੜੀਆਂ ਤਿੰਨ ਮੁੰਡੇ ਫੜੇ ਆ। ਨਾਲੇ ਪਲੱਸ ਆਪਾਂ ਬੇਲਪੂਰੀ ਵੇਚਦੇ ਦੋ ਬੱਚੇ ਫੜੇ ਸੀ। ਜਿਹੜੇ ਬੇਲਪੂਰੀ ਵਾਲੇ ਬੱਚੇ ਸੀ, ਉਹਨਾਂ ਨੂੰ ਆਪਾਂ ਪੁੱਛਿਆ ਕਿ ਤੁਸੀਂ ਕਿੱਥੇ ਰਹਿੰਦੇ ਹੋ? ਉਹਨਾਂ ਨੇ ਦੱਸਿਆ ਕਿ ਆਪਾਂ ਆਪਣੇ ਉਹਨਾਂ ਨਾਲ ਠੇਕੇਦਾਰ ਨਾਲ ਰਹਿੰਦੇ ਹਾਂ। ਆਪਾਂ ਟੋਟਲ ਅੱਠ ਜਾਣੇ ਆ ਅਤੇ ਅੱਠ ਜਾਣੇ ਠੇਕੇਦਾਰ ਨਾਲ ਹੀ ਰਹਿ ਰਹੇ ਆ। ਉਹਨਾਂ ਦੇ ਠੇਕੇਦਾਰ ਨੂੰ ਵੀ ਆਪਾਂ ਬੁਲਾ ਲਿਆ ਉੱਥੇ, ਠੇਕੇਦਾਰ ਵੀ ਆ ਗਏ ਨੇ, ਬੱਚੇ ਵੀ ਸਾਡੇ ਕੋਲ ਨੇ। ਆਪਾਂ ਇਹਨਾਂ ਸਾਰਿਆਂ ਨੂੰ ਸੀ ਡਬਲਯੂ ਸੀ ਅੱਗੇ ਪ੍ਰੋਡਿਊਸ ਕਰਨ ਲੱਗੇ ਹਾਂ। ਤਾਂ ਡੀ ਸੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਡੀ ਸਾਹਿਬ ਨੇ ਐਸ ਐਚ ਓ ਸਿਟੀ ਉਹਨਾਂ ਨੂੰ ਕਹਿ ਦਿੱਤਾ ਕਿ ਇਹਨਾਂ ਨੂੰ ਬੁਲਾਇਆ ਜਾਏ।
ਦਸੂਹਾ ਦੇ ਕੋਗਰਾ ਪਿੰਡ ਦੇ ਵਿੱਚ ਹਾਦਸਾ ਵਾਪਰ ਗਿਆ। ਫੋਰਚੂਨਰ ਕਾਰ ਨੇ ਮੋਟਰਸਾਈਕਲ ਸਵਾਰ ਤਿੰਨ ਪ੍ਰਵਾਸੀ ਮਜ਼ਦੂਰਾਂ ਨੂੰ ਟੱਕਰ ਮਾਰ ਦਿੱਤੀ। ਦੋ ਦੀ ਮੌਕੇ ਤੇ ਮੌਤ ਹੋ ਗਈ ਹੈ, ਇੱਕ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਹਾਦਸੇ ਤੋਂ ਬਾਅਦ ਡਰਾਈਵਰ ਕਾਰ ਸਮੇਤ ਫਰਾਰ ਹੋ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਫੋਰਚੂਨਰ ਦਾ ਨੰਬਰ ਨੋਟ ਕਰਕੇ ਪੁਲਿਸ ਨੂੰ ਦਿੱਤਾ ਦਿੱਤਾ ਹੈ ਤੇ ਮਜ਼ਦੂਰ ਜਿਹੜੇ ਨੇ ਉਹ ਕੰਮ ਤੋਂ ਘਰ ਵਾਪਸ ਲੌਟ ਰਹੇ ਸੀਗੇ, ਜਦ ਹਾਜੀਪੁਰ ਵੱਲ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਤੇਈ ਜੁਲਾਈ ਉੱਨੀ ਸੌ ਚੌਦਾਂ ਨੂੰ ਗੁਰੂ ਨਾਨਕ ਜਹਾਜ਼ ਦੇ ਕੈਨੇਡਾ ਤੋਂ ਜ਼ਬਰੀ ਵਾਪਸ ਮੋੜੇ ਜਾਣ ਦੇ ਇਤਿਹਾਸ ਦੀ ਇੱਕ ਸੌ ਗਿਆਰ੍ਹਵੀਂ ਵਰ੍ਹੇਗੰਢ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਸੁਨੇਹਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਕਾਮਗਾਟਾ ਮਾਰੂ ਨੂੰ ਲਿਖੋ ਗੁਰੂ ਨਾਨਕ ਜਹਾਜ਼।
ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਦੋ ਵੱਖ-ਵੱਖ ਕਾਰਵਾਈਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸੀਮਾ ਸੁਰੱਖਿਆ ਬਲ ਦੇ ਨਾਲ ਇੱਕ ਸੰਯੁਕਤ ਕਾਰਵਾਈ ਦੇ ਵਿੱਚ ਅੰਤਰਰਾਸ਼ਟਰੀ ਹਥਿਆਰਾਂ ਦੀ ਤਸਕਰੀ ਦੇ ਵਿੱਚ ਸ਼ਾਮਿਲ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਅੱਠ ਗੈਰ ਕਾਨੂੰਨੀ ਹਥਿਆਰ ਬਰਾਮਦ ਕੀਤੇ ਨੇ। ਪੁਲਿਸ ਅਧਿਕਾਰੀਆਂ ਮੁਤਾਬਕ ਬਰਾਮਦ ਕੀਤੇ ਗਏ ਹਥਿਆਰਾਂ ਦੇ ਵਿੱਚ ਅੱਠ ਪਿਸਤੌਲ ਸ਼ਾਮਿਲ ਨੇ। ਸਾਰੇ ਪਿਸਤੌਲਾਂ ਦੇ ਨਾਲ-ਨਾਲ ਉਹਨਾਂ ਦੇ ਸੰਬੰਧਿਤ ਮੈਗਜ਼ੀਨ ਵੀ ਜ਼ਬਤ ਕੀਤੇ ਗਏ ਨੇ। ਇਹ ਕਾਰਵਾਈ ਪੰਜਾਬ ਦੇ ਵਿੱਚ ਹਥਿਆਰਾਂ ਦੀ ਤਸਕਰੀ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਕੀਤਾ ਗਿਆ ਹੈ। ਅੰਮ੍ਰਿਤਸਰ ਦੇ ਪ੍ਰੇਮ ਨਗਰ ਇਲਾਕੇ ਦੇ ਵਿੱਚ ਦੇਰ ਰਾਤ ਇੱਕ ਵਿਅਕਤੀ ਦਾ ਕਤਲ ਹੋ ਗਿਆ। ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਿਅਕਤੀ ਦਾ ਕਤਲ ਕਰ ਦਿੱਤਾ। ਇਸ ਮੌਕੇ ਪੀੜਤ ਪਰਿਵਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਇਲਾਕੇ ਦੇ ਵਿੱਚ ਝਗੜਾ ਹੋਇਆ ਸੀ ਤੇ ਮੇਰੇ ਪਿਤਾ ਉਸ ਨੂੰ ਛੁਡਵਾਉਣ ਦੇ ਲਈ ਗਏ ਹੋਏ ਸਨ। ਛੁਡਵਾਉਣ ਤੋਂ ਬਾਅਦ ਮੇਰੇ ਪਿਤਾ ਨੇ ਦੋਵੇਂ ਧਿਰਾਂ ਦਾ ਰਾਜ਼ੀਨਾਮਾ ਕਰਵਾਇਆ। ਉਸ ਤੋਂ ਬਾਅਦ ਦੂਸਰੀ ਧਿਰ ਨੇ ਕੁਝ ਮੁੰਡੇ ਜਿਹੜੇ ਨੇ ਉਹ ਭੇਜੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਨੇ ਪਿਤਾ ਤੇ ਹਮਲਾ ਕੀਤਾ। ਪ੍ਰਸ਼ਾਸਨ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਕਾਰਵਾਈ ਦੇ ਵਿੱਚ ਜੁਟੀ ਹੋਈ ਹੈ।
ਇਹ ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ ਪ੍ਰੇਮ ਨਗਰ ਇਲਾਕੇ ਦੇ ਵਿੱਚ ਝਗੜਾ ਹੋਇਆ, ਝਗੜੇ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਹੋ ਗਿਆ। ਅਸੀਂ ਮੌਕੇ 'ਤੇ ਪਹੁੰਚੇ ਹਾਂ, ਆ ਕੇ ਦੇਖਿਆ ਕਿਸ਼ਨ ਨਾਂ ਦਾ ਵਿਅਕਤੀ ਸੀਗਾ ਜੀ, ਜਿਹਦਾ ਪਾਨ ਸ਼ੋਪ ਅਤੇ ਨਾਲ ਕੋਲਡ ਡਰਿੰਕਸ ਦਾ ਕੰਮ ਹੈ, ਦੁਕਾਨ ਹੈ ਉਹਦੀ। ਅਤੇ ਉਹਦੇ ਸਾਹਮਣੇ ਘਰ ਇੱਕ ਰਹਿੰਦੇ ਮਿੱਠੂ ਨਾਂ ਦਾ ਵਿਅਕਤੀ ਅਤੇ ਉਹਦੇ ਲੜਕੇ ਨੇ। ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਇੱਕ ਹੋਰ ਪਾਰਟੀ ਦੀਪੂ ਨਾਂ ਦਾ ਵਿਅਕਤੀ ਹੈ, ਉਹਨਾਂ ਨਾਲ ਆਪਸੀ ਝਗੜਾ ਸੀ। ਕੋਈ ਝਗੜੇ ਦੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਹੋਇਆ। ਇਹ ਕਿਸੇ ਨੂੰ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿੱਚ ਆਇਆ ਸੀਗਾ, ਤੇ ਇਸੇ ਰੰਜਿਸ਼ ਦੇ ਵਿੱਚ ਹੀ ਇਹ ਮਿੱਠੂ ਦੇ ਲੜਕੇ ਨੇ ਜਾਂ ਉਹਨਾਂ ਨਾਲ ਦੇ ਸਾਥੀ ਸੀਗੇ, ਉਹਨਾਂ ਨੇ ਮਰਡਰ ਕਰਤਾ ਇਹਦਾ।
ਸਰ, ਜਿਸ ਵਿਅਕਤੀ ਦਾ ਕਤਲ ਹੋਇਆ, ਕਿੰਨੀ ਕੁ ਉਮਰ ਸੀ ਉਹਦੀ?
ਅਬਾਊਟ ਇਹਦੀ ਥਰਟੀ ਏਟ ਈਅਰ ਉਮਰ ਹੈ ਜੀ, ਅਤੇ ਬਾਕੀ ਕਾਰਵਾਈ ਅਸੀਂ ਕਰ ਰਹੇ ਹਾਂ।
ਬਰਸਾਤ ਕਾਰਨ ਪਠਾਨਕੋਟ ਦੇ ਚੱਕੀ ਦਰਿਆ ਤੇ ਬਣੇ ਰੇਲਵੇ ਪੁਲ ਦੀ ਪ੍ਰੋਟੈਕਸ਼ਨ ਵਾਲ ਜਿਹੜੀ ਹੈ ਉਸ ਦਾ ਹਿੱਸਾ ਇੱਕ ਟੁੱਟ ਕੇ ਡਿੱਗ ਗਿਆ। ਇਸ ਨੁਕਸਾਨ ਦੀ ਸੰਭਾਵਨਾ ਨੂੰ ਵੇਖਦੇ ਹੋਏ ਦਿੱਲੀ ਦੇ ਰੇਲਵੇ ਵਿਭਾਗ ਦੇ ਚੀਫ ਇੰਜੀਨੀਅਰ ਨੇ ਮੌਕੇ ਤੇ ਆ ਕੇ ਜਾਇਜ਼ਾ ਲਿਆ। ਹਾਲਾਂਕਿ ਫਿਲਹਾਲ ਰੇਲ ਆਵਾਜਾਈ ਚੱਲ ਰਹੀ ਹੈ, ਪਰ ਟ੍ਰੇਨਾਂ ਨੂੰ ਹੌਲੀ ਗਤੀ ਦੇ ਨਾਲ ਉੱਥੋਂ ਗੁਜ਼ਾਰਿਆ ਜਾ ਰਿਹਾ ਹੈ। ਦਿੱਲੀ ਤੋਂ ਆਈ ਟੀਮ ਦੇ ਵੱਲੋਂ ਨੁਕਸਾਨ ਬਾਰੇ ਮੀਡੀਆ ਦੇ ਨਾਲ ਕੋਈ ਵੀ ਜਾਣਕਾਰੀ ਸਾਂਝੀ ਹੁਣ ਤੱਕ ਨਹੀਂ ਕੀਤੀ ਗਈ ਹੈ। ਦਸੂਹਾ 'ਚ ਨਸ਼ਾ ਤਸਕਰਾਂ ਨੂੰ ਫੜਨ ਗਈ ਪੁਲਿਸ ਟੀਮ ਤੇ ਹਮਲਾ ਕੀਤਾ ਗਿਆ। ਜਵਾਬੀ ਫਾਇਰਿੰਗ ਦੇ ਵਿੱਚ ਦੋ ਜ਼ਖਮੀ ਵੀ ਹੋਏ ਨੇ। ਦਸੂਹਾ ਦੇ ਪਿੰਡ ਬੋਦੇ ਬਰਕਤ ਦੇ ਵਿੱਚ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਮੁਹਿੰਮ ਦੌਰਾਨ ਪੁਲਿਸ ਟੀਮ ਤੇ ਹਮਲਾ ਹੋ ਗਿਆ। ਜਾਣਕਾਰੀ ਮੁਤਾਬਿਕ ਇੱਕ ਸੌ ਬਾਰਾਂ ਹੈਲਪਲਾਈਨ ਤੇ ਨਸ਼ਾ ਵੇਚਣ ਦੀ ਸ਼ਿਕਾਇਤ ਆਉਣ ਤੇ ਐਸਆਈ ਸਰਬਜੀਤ ਸਿੰਘ ਤੇ ਐਸਆਈ ਸੁਖਦੇਵ ਸਿੰਘ ਉੱਥੇ ਪਹੁੰਚੇ। ਜਦੋਂ ਉਹ ਪਿੰਡ ਦੇ ਪੂਰਵ ਜਿਹੜੇ ਪਹਿਲਾਂ ਦੇ ਸਾਬਕਾ ਸਰਪੰਚ ਭੁਪਿੰਦਰ ਸਿੰਘ ਦੇ ਘਰ ਪਹੁੰਚੇ ਤਾਂ ਉਹਨਾਂ ਦੇ ਨਾਲ ਬਹਿਸ ਹੋ ਗਈ ਤੇ ਇਸ ਦੌਰਾਨ ਹੋਰ ਲੋਕ ਵੀ ਉੱਥੇ ਇਕੱਠੇ ਹੋ ਗਏ। ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰ ਦਿੱਤਾ ਗਿਆ। ਆਤਮ ਰੱਖਿਆ ਵਜੋਂ ਪੁਲਿਸ ਨੇ ਵੀ ਫਾਇਰਿੰਗ ਕੀਤੀ, ਜਿਸ ਦੇ ਵਿੱਚ ਦੋ ਲੋਕ ਜ਼ਖਮੀ ਹੋ ਗਏ ਨੇ। ਜ਼ਖਮੀ ਪੁਲਿਸ ਮੁਲਾਜ਼ਮਾਂ ਨੂੰ ਇਲਾਜ ਦੇ ਲਈ ਦਸੂਹਾ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ।
ਇਹ ਇੱਕ ਸੌ ਬਾਰਾਂ ਦੀ ਕੰਪਲੇਂਟ ਥਾਣਾ ਦਸੂਹਾ ਵਿੱਚ ਆਈ ਸੀ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਜਿਹੜਾ ਹੈ ਪਿੰਡ ਘਈਆ ਵਿੱਚ ਤੇ ਨਸ਼ਾ ਵੇਚਦਾ, ਜਿਸ 'ਤੇ ਇੱਕ ਸੌ ਬਾਰਾਂ ਦੀ ਕੰਪਲੇਂਟ ਦੇ ਬੇਸ ਦੇ ਉੱਤੇ ਡਿਊਟੀ ਅਫਸਰ ਏਸੇ ਸਰਬਜੀਤ ਸਿੰਘ ਅਤੇ ਐਸ ਸੀ ਸੁਖਦੇਵ ਸਿੰਘ ਬੱਸ ਸਰਕਾਰੀ ਗੱਡੀ ਉੱਥੇ ਗਏ ਸੀ। ਅਤੇ ਜਦੋਂ ਉੱਥੇ ਪਹਿਲਾਂ ਗਏ ਆ, ਉਹ ਸਰਪੰਚ ਸਾਹਿਬ ਦੇ ਫੋਨ ਕੀਤਾ ਵੀ ਪੁੱਛਿਆ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਉੱਥੇ ਘਰ ਗਏ, ਉਹ ਬਾਹਰ ਮਿਲੇ ਉਹਦੇ ਅਤੇ ਭੁਪਿੰਦਰ ਸਿੰਘ, ਉਹਦੀ ਪਤਨੀ ਸਰਪੰਚ ਆ। ਉੱਥੇ ਉਹਨਾਂ ਕਿਹਾ ਵੀ ਸਾਨੂੰ ਘਰ ਦੱਸ ਦਿਓ ਵੀ ਅਸੀਂ ਕੋਈ ਗੱਲ ਨਹੀਂ ਜੇ ਹੈ। ਉੱਥੇ ਸਰਪੰਚ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਉਹ ਇਹਨਾਂ ਦੇ ਕਾਫੀ ਵੀਡੀਓ ਬਣਾਉਣ ਲੱਗ ਪਏ। ਵੀਡੀਓ ਬਣਾਉਂਦੇ ਉਹਨਾਂ ਨੇ ਕਾਫੀ ਧੱਕਾ ਮੁੱਕੀ ਪੁਲਿਸ ਮੁਲਾਜ਼ਮ ਕੀਤੀ ਅਤੇ ਹੋਰ ਬੰਦਿਆਂ ਨੂੰ ਸੱਦ ਕੇ ਬਹੁਤ ਜ਼ਿਆਦਾ ਹੀ ਕੁੱਟਮਾਰ ਕੀਤੀ ਅਤੇ ਉਹਨਾਂ ਦਾ ਜਿਹੜਾ ਆ ਪਿਸਤੌਲ ਹੈ ਜਿਹੜਾ ਅਤੇ ਉਹ ਖੋਹਣ ਲੱਗ ਪਏ ਅਤੇ ਕਾਫੀ ਕੁੱਟਮਾਰ ਕਰਨ ਦੇ ਨਾਲ ਬਾਅਦ ਵਿੱਚ ਉਹ ਜਿਹੜੀ ਹੈ ਜਦ ਫਾਇਰ ਹੋਇਆ ਅਤੇ ਗੁੱਥਮ ਗੁੱਥੀ ਦੇ ਵਿੱਚ ਅਤੇ ਉਹ ਛਰੇ ਜਿਹੜੇ ਆ ਇਹਨਾਂ ਲੋਕਾਂ ਦੇ ਵੀ ਲੱਗੇ।
ਉਧਰ ਮੋਗਾ ਦੇ ਵਿੱਚ ਭਾਰੀ ਮੀਂਹ ਪਿਆ ਹੈ। ਮੀਂਹ ਕਰਕੇ ਸ਼ਹਿਰ ਦੀਆਂ ਸੜਕਾਂ ਤੇ ਗਲੀਆਂ ਪਾਣੀ ਦੇ ਨਾਲ ਭਰ ਗਈਆਂ ਨੇ। ਅੰਡਰਬ੍ਰਿਜ ਦੇ ਵਿੱਚ ਛੇ ਤੋਂ ਸੱਤ ਫੁੱਟ ਤੱਕ ਪਾਣੀ ਭਰ ਗਿਆ ਹੈ। ਇੱਕ ਕਾਰ ਪੂਰੀ ਤਰੀਕੇ ਦੇ ਨਾਲ ਡੁੱਬ ਗਈ। ਕਾਰ ਸਵਾਰ ਪਰਿਵਾਰ ਨੂੰ ਰੈਸਕਿਊ ਕਰਨ ਦੇ ਲਈ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਨੇ ਆਪਣੇ ਕੱਪੜੇ ਉਤਾਰ ਕੇ ਪਾਣੀ ਦੇ ਵਿੱਚ ਛਾਲ ਮਾਰ ਦਿੱਤੀ। ਸਮਾਜ ਸੇਵਾ ਸੁਸਾਇਟੀ ਦੀ ਮਦਦ ਦੇ ਨਾਲ ਕਾਰ ਦੇ ਵਿੱਚ ਫਸੇ ਚਾਰ ਲੋਕਾਂ ਨੂੰ ਬਚਾਇਆ ਜਾ ਸਕਿਆ। ਪਾਣੀ ਖੜਾ ਹੋਣ ਕਰਕੇ ਸੀਵਰੇਜ ਸਿਸਟਮ ਦੀ ਖਾਮੀਆਂ ਸਾਹਮਣੇ ਆਈਆਂ ਨੇ। ਕਾਰ ਸਵਾਰ ਪ੍ਰਕਾਸ਼ ਸਿੰਘ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਦੇ ਨਾਲ ਹਿੰਮਤਪੁਰਾ ਤੋਂ ਆ ਰਹੇ ਸਨ। ਸਾਰੇ ਲੋਕ ਹੁਣ ਸੁਰੱਖਿਅਤ ਦੱਸੇ ਜਾ ਰਹੇ ਨੇ। ਅਮਰੀਕਾ ਦੇ ਵਿੱਚ ਹੋਏ ਦਰਦਨਾਕ ਹਾਦਸੇ ਦੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਸ਼ਿਵਾਦ ਦਸੂਰਾਪੁਰ ਦਾ ਚੌਵੀ ਸਾਲਾਂ ਕਰਮਵੀਰ ਸਿੰਘ ਵੜੈਚ, ਜੋ ਕਿ ਤਿੰਨ ਸਾਲ ਪਹਿਲਾਂ ਪੜ੍ਹਾਈ ਦੇ ਲਈ ਅਮਰੀਕਾ ਗਿਆ ਹੋਇਆ ਸੀ, ਕੈਲੀਫੋਰਨੀਆ ਦੇ ਵਿੱਚ ਹੋਈ ਸੜਕ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਬੈਠਾ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਟਰੱਕ ਚਲਾਉਣ ਦਾ ਕੰਮ ਕਰ ਰਿਹਾ ਸੀ। ਹਾਈਵੇ ਤੇ ਟਰੱਕ ਡਰਾਈਵਰ ਦੇ ਨਾਲ ਜਿਹੜੀ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ ਤੇ ਪਲਟ ਜਾਂਦੀ ਹੈ ਤੇ ਇਸ ਟਰੱਕ ਦੇ ਵਿੱਚ ਅੱਗ ਲੱਗ ਜਾਂਦੀ ਹੈ। ਕਰਨਵੀਰ ਟਰੱਕ ਚੋਂ ਬਾਹਰ ਨਹੀਂ ਨਿਕਲ ਸਕਿਆ, ਜਿਸ ਕਰਕੇ ਉਸ ਦੀ ਸੜਨ ਕਾਰਨ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਨਾਲ ਸੰਪਰਕ ਦੇ ਵਿੱਚ ਉਹ ਰਹਿੰਦਾ ਸੀਗਾ। ਘਰ ਦੇ ਵਿੱਚ ਹੁਣ ਸੋਗ ਦੀ ਲਹਿਰ ਛਾਈ ਹੋਈ ਹੈ।
ਇਹ ਸਾਡੇ ਭਰਾ ਸਾਹਿਬ ਨੇ, ਕਰਨਵੀਰ ਸਿੰਘ ਸੀਗੇ, ਇਹਨਾਂ ਦਾ ਬੇਟਾ ਕਰਨਵੀਰ ਸਿੰਘ ਵੜੈਚ, ਜੋ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਅਮਰੀਕਾ ਸਟੱਡੀ ਬੇਸ 'ਤੇ ਗਿਆ ਸੀ। ਉਸ ਤੋਂ ਬਾਅਦ ਉੱਥੇ ਵਰਕ ਪਰਮਿਟ ਲੈ ਕੇ ਉਸਨੇ ਜੋਬ ਕਰਦਾ ਰਿਹਾ। ਉਸ ਤੋਂ ਬਾਅਦ ਉਹਨੇ ਡਰਾ ਡਰਾਈਵਿੰਗ ਲਾਇਸੈਂਸ ਬਣਾ ਕੇ ਪਿਛਲੇ ਡੇਢ ਸਾਲ ਤੋਂ ਟਰੱਕ 'ਤੇ ਜੋਬ ਕਰ ਰਿਹਾ ਸੀ। ਅਠਾਰਾਂ ਤਰੀਕ ਦੀ ਸ਼ਾਮ ਨੂੰ ਹਾਦਸਾ ਵਾਪਰਿਆ, ਸਾਨੂੰ ਵੀਹ ਤਰੀਕ ਨੂੰ ਫੋਨ ਆਇਆ ਨੌ ਵਜੇ ਵੀ ਕਰਨਵੀਰ ਸਿੰਘ ਡਾਇਚ ਦਾ ਐਕਸੀਡੈਂਟ ਹੋ ਗਿਆ ਟਰਾਲੇ ਦਾ, ਅਤੇ ਇਹ ਵੀ ਦੁਖਦਾਈ ਸਮਾਚਾਰ ਮਿਲਿਆ ਵੀ ਉਹ ਟਰੱਕ ਦੇ ਵਿੱਚੋਂ ਨਿਕਲ ਨਹੀਂ ਸਕੇ ਅਤੇ ਅੱਗ ਮਤਲਬ ਡੀਜ਼ਲ ਟੈਂਕ ਫਟ ਕੇ ਅੱਗ ਦੀਆਂ ਲਪਟਾਂ ਦੇ ਵਿੱਚ ਘਿਰ ਗਿਆ ਅਤੇ ਵਿੱਚੇ ਭਸਮ ਹੋ ਗਿਆ। ਤਕਰੀਬਨ।
ਮੋਗਾ ਦੇ ਵਿੱਚ ਗੀਤਾ ਭਵਨ ਚੌਂਕ ਦੇ ਨੇੜੇ ਐਫਸੀਆਈ ਗੋਦਾਮ ਦੀ ਕੰਧ ਦੇ ਕੋਲ ਖੂਨ ਦੇ ਨਾਲ ਲਥਪਥ ਇੱਕ ਨੌਜਵਾਨ ਦੀ ਲਾਸ਼ ਮਿਲਣ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਇਕੱਠੇ ਹੋ ਗਏ ਨੇ। ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਨੌਜਵਾਨ ਦੀ ਹਾਲੇ ਤੱਕ ਪਛਾਣ ਨਹੀਂ ਹੋ ਸਕੀ ਹੈ। ਮੌਤ ਦੇ ਕਾਰਨਾਂ ਦਾ ਵੀ ਪਤਾ ਨਹੀਂ ਲੱਗ ਸਕਿਆ ਹੈ। ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪਛਾਣ ਕਰ ਲਈ ਹੈ ਤੇ ਮੋਗਾ ਦੇ ਸਰਕਾਰੀ ਹਸਪੀਟਲ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ ਹੈ। ਪੁਲਿਸ ਸਵੇਰੇ ਜਿਹੜਾ ਹੈ ਸੀਸੀਟੀਵੀ ਜਿਹੜੇ ਨੇੜੇ ਲੱਗੇ ਹੋਏ ਨੇ ਉਸ ਦੀ ਜਾਂਚ ਕਰ ਰਹੀ ਹੈ ਤੇ ਹੁਣ ਅੱਗੇ ਕਾਰਵਾਈ ਕਰੇਗੀ।
ਡੈੱਡ ਬੋਡੀ ਮਿਲੀ ਹੈ ਜੀ ਕੋਈ, ਤੇ ਮੌਕੇ ਤੇ ਪਹੁੰਚੇ ਆ, ਪੜਤਾਲ ਕੀਤੀ ਹੈ। ਉਹਦੇ ਮਤਲਬ ਮੱਥੇ ਦੇ ਉੱਤੇ ਕਾਫੀ ਮਤਲਬ ਮੂੰਹ ਨੂੰ ਖੂਨ ਲੱਗਿਆ ਸੀਗਾ। ਸਵੇਰੇ ਪੜਤਾਲ ਕਰਦੇ ਆ ਵੀ ਕੀ ਗੱਲ ਹੋਈ ਹੈ ਮੌਕੇ ਤੇ। ਫਿਰ ਉਹਨੂੰ ਡੈੱਡ ਹਾਊਸ ਦੇ ਵਿੱਚ ਰਖਾਉਣ ਵਾਸਤੇ ਮੋਰਚਰੀ ਭੇਜ ਦਿੱਤੀ ਹੈ ਲਾਸ਼।
ਕੋਈ ਪਛ- ਪਛਾਣ ਹੋਈ ਕਿ ਨਹੀਂ ਹੋਈ ਜੀ?
ਨਹੀਂ, ਹਜੇ ਕੋਈ ਪਛਾਣ ਨਹੀਂ ਕੀਤੀ ਤੇ ਇਨਵੈਸਟੀਗੇਸ਼ਨ ਕਰਦੇ, ਕੱਲ ਪਤਾ ਲੱਗੂਗਾ। ਸੀਸੀ ਕੈਮਰੇ ਚੈੱਕ ਕਰਦੇ, ਫਿਰ ਪਤਾ ਲੱਗੂਗਾ।
ਤੇ ਕਿੰਨੀ ਕੁ ਸੱਟ ਲੱਗਦੀ ਆ, ਕਿੱਦਾਂ ਲੱਗਦਾ ਜੀ?
ਮੱਥੇ ਤੇ ਸੱਟ ਲੱਗਦੀ ਹੈ ਜੀ, ਸ਼ਾਇਦ ਕੋਈ ਐਂ ਲੱਗਦਾ ਜਿਵੇਂ ਐਕਸੀਡੈਂਟ ਹੋਇਆ ਹੁੰਦਾ।
ਸਿਰ ਪਾਟਿਆ।
ਮੌਕੇ ਤੇ ਐਕਸਪਾਇਰ ਹੋ ਗਿਆ। ਫਿਰ ਕੱਲ ਪਤਾ ਲੱਗ ਜੂਗਾ ਜੀ, ਫਿਰ ਪੜਤਾਲ ਕਰਦੇ ਆ ਵੀ ਕਿਹੜਾ ਨਾਲ ਉਹਦੀ ਸ਼ਨਾਖਤ ਨਹੀਂ ਹੋਈ।
ਉਧਰ ਫਤਿਹਗੜ੍ਹ ਚੂੜੀਆਂ ਨਜ਼ਦੀਕ ਅਲੀਵਾਲ ਜੰਗਲਾ ਪੁਲ ਦੇ ਨੇੜੇ ਨਹਿਰ ਦੇ ਵਿੱਚ ਨਹਾਉਣ ਗਏ ਚਾਰ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪਰਿਵਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਲੀਵਾਲ ਨਹਿਰ ਜੰਗਲਾ ਪੁਲ ਦੇ ਨੇੜੇ ਆਪਣੇ ਤਿੰਨ ਹੋਰ ਪਿੰਡ ਬੱਦੋਵਾਲ ਦੇ ਰਿਸ਼ਤੇਦਾਰਾਂ ਦੇ ਨਾਲ ਉਹ ਨਹਾਉਣ ਦੇ ਲਈ ਆਇਆ ਹੋਇਆ ਸੀ। ਜਦੋਂ ਸਾਜਨ ਨੇ ਨਹਿਰ ਦੇ ਵਿੱਚ ਛਾਲ ਮਾਰੀ ਤਾਂ ਪਾਣੀ ਦੇ ਤੇਜ਼ ਵਹਾਅ ਦੇ ਨਾਲ ਉਹ ਵੀ ਰੁੜ ਗਿਆ, ਜੇ ਹਾਲੇ ਤੱਕ ਜਿਸ ਦਾ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ ਹੈ। ਭਾਲ ਕੀਤੀ ਜਾ ਰਹੀ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਅਲੀਵਾਲ ਦੀ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ। ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਉਸ ਨੂੰ ਲੱਭਣ ਦੀ, ਗੋਤਾਖੋਰ ਲੱਗੇ ਹੋਏ ਨੇ। ਲਾਸ਼ ਦੀ ਭਾਲ ਕਰਨ ਤੋਂ ਬਾਅਦ ਹੀ ਹੁਣ ਕੁਝ ਕਿਹਾ ਜਾ ਸਕਦਾ ਹੈ।
ਇਹ ਚਾਰ ਜਣੇ ਨਹਾਉਣ ਆਏ ਸੀ ਬੱਦੋਵਾਲ ਦੇ, ਤੇ ਤਿੰਨ ਜਣੇ ਬੱਦੋਵਾਲ ਦੇ ਸੀ ਤੇ ਇੱਕ ਇਹ ਸੀ ਜਿਹੜਾ ਬੋੜਵਾਲ ਦਾ ਸੀ। ਤੇ ਇਹ ਨਹਾਉਣ ਆਏ ਸੀ। ਉਸ ਉਹਨੇ ਮਤਲਬ ਕਿ ਸ਼- ਅਹ ਛਾਲ ਮਾਰ ਦਿੱਤੀ ਇਹਦੇ ਵਿੱਚ, ਨਹਿਰ ਦੇ ਵਿੱਚ, ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ। ਫਿਰ ਉਹਨਾਂ ਨੇ ਮੈਨ- ਮਤਲਬ ਜਿਹੜੇ ਤਿੰਨ ਬੰਦੇ ਸੀ, ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਵੀ ਮਤਲਬ ਉਹਨੂੰ ਸਾਜਨ ਨੇ ਛਾਲ ਮਾਰ ਦਿੱਤੀ ਨਹਿਰ 'ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ। ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ। ਫਿਰ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਵੀ ਮਤਲਬ ਆਹ ਮੁਲਾਜ਼ਮ ਸੱਦੇ, ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲੱਭਾਈ ਜਾਵੇ, ਤੇ ਉਹਨਾਂ ਵੀ ਮਾੜੀ ਮੋਟੀ ਕਾਰਵਾਈ ਪਾ ਕੇ ਤੇ ਆਪਣਾ ਨਹਿਰੀ ਵਿਭਾਗ ਕੋਲ ਗਏ ਸੀ।
ਨਹਿਰੀ ਵਿਭਾਗ ਕੋ ਗਏ ਤੁਸੀਂ?
ਉਹਨਾਂ ਨੂੰ ਕਿਹਾ ਸੀ ਵੀ ਮਤਲਬ ਵੀ ਨਹਿਰ ਘੱਟ ਕੀਤੀ ਜਾਵੇ, ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਜਿੰਨੀ ਵੀ ਨਹਿਰ ਘੱਟ ਕਰਕੇ ਵੀ ਸਾਡਾ ਮਤਲਬ ਲਾ- ਜਿਹੜੀ ਬੋਡੀ ਉਹਦੀ ਲੱਭ ਸਕੇ।
ਸਾਜਨ ਮਸੀਹ ਤੇ ਇਸ ਦੇ ਨਾਲ।
ਉਧਰ ਮੁੰਬਈ ਦੇ ਨਾਲਾ ਸੋਪਾਰਾ ਦੇ ਵਿੱਚ ਕੁੜੀ ਤੇ ਚਾਕੂ ਦੇ ਨਾਲ ਹਮਲਾ ਕੀਤਾ ਗਿਆ। ਇੱਕ ਤਰਫਾ ਪਿਆਰ ਦੇ ਦੋਸ਼ੀ ਸਲੀ ਸ਼ੇਖ ਨੇ ਹਮਲਾ ਕੀਤਾ ਹੈ। ਮੁਲਜ਼ਮ ਨੇ ਮੈਡੀਕਲ ਸਟੋਰ ਦੇ ਵਿੱਚ ਦਾਖਲ ਹੋ ਕੇ ਚਾਕੂ ਮਾਰੇ ਨੇ। ਬਚਾਅ ਦੇ ਲਈ ਆਏ ਮੈਡੀਕਲ ਸਟੋਰ ਮਾਲਿਕ ਨੂੰ ਵੀ ਚਾਕੂ ਮਾਰੇ ਗਏ ਨੇ। ਮੈਡੀਕਲ ਸਟੋਰ ਦੇ ਮਾਲਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਉਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ। ਅੱਜ ਹਲਕਾ ਸੁਨਾਮ ਦੇ ਪਿੰਡ ਖੇੜੀ ਸਾਹਿਬ ਵਿਖੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਆਪਣੇ ਹਲਕੇ ਸੁਨਾਮ ਦੇ ਬੱਤੀ ਪਿੰਡਾਂ ਦੇ ਵਿੱਚ ਤਿੰਨ ਕਰੋੜ ਚੁਰਾਸੀ ਲੱਖ ਰੁਪਏ ਦੇ ਕਰੀਬ ਚੈੱਕ ਵੰਡੇ। ਉੱਥੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਮਕਸਦ ਹੀ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਵਿਕਾਸ ਕਰਨਾ ਹੈ ਤੇ ਉਹਨਾਂ ਨੇ ਕਿਹਾ ਕਿ ਜਦੋਂ ਆਮ ਆਦਮੀ ਪਾਰਟੀ ਦੇ ਅਨਮੋਲ ਗਗਨ ਮਾਨ ਦੀ ਘਰ ਵਾਪਸੀ ਹੋਈ, ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਸਰੋ ਸੁਪਰੀਮੋ ਜਿਹੜੇ ਨੇ ਅਰਵਿੰਦ ਕੇਜਰੀਵਾਲ, ਪੰਜਾਬ ਦੀ ਜ਼ਿੰਮੇਵਾਰੀ ਉਹਨਾਂ ਨੇ ਦਿੱਤੀ ਹੈ ਤੇ ਮੈਂ ਧੰਨਵਾਦ ਕਰਦਾ ਹਾਂ ਕਿ ਸਾਡੇ ਵਿਧਾਇਕ ਅਨਮੋਲ ਗਗਨ ਮਾਨ ਨੇ। ਮੀਂਹ ਤੋਂ ਬਾਅਦ ਗਾਜ਼ੀਆਬਾਦ ਦੇ ਵਿੱਚ ਹਾਲਾਤ ਕਾਫੀ ਮਾੜੇ ਹੋ ਗਏ ਨੇ। ਗਊਸ਼ਾਲਾ ਗੇਟ ਅੰਡਰਪਾਸ ਦੇ ਵਿੱਚ ਪਾਣੀ ਭਰ ਚੁੱਕਾ ਹੈ। ਅੰਡਰਪਾਸ ਪੰਦਰਾਂ ਫੁੱਟ ਤੱਕ ਪਾਣੀ ਦੇ ਨਾਲ ਭਰਿਆ ਹੋਇਆ ਹੈ। ਪਾਣੀ ਭਰਨ ਤੋਂ ਬਾਅਦ ਅੰਡਰਪਾਸ ਬੰਦ ਕਰ ਦਿੱਤਾ ਗਿਆ ਤੇ ਹਾਲਾਤ ਕਾਫੀ ਮਾੜੇ ਨਜ਼ਰ ਆ ਰਹੇ ਨੇ। ਸ਼੍ਰੀ ਗੋਬਿੰਦਪੁਰ ਦੇ ਨਜ਼ਦੀਕ ਪਿੰਡ ਮਾੜੀ ਟਾਂਡਾ ਦੇ ਐਨ ਆਰ I ਦੇ ਘਰ ਦੇ ਗੇਟ ਤੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਗੋਲੀ ਚਲਾਉਣ ਦੀ ਖਬਰ ਸਾਹਮਣੇ ਆਈ। ਐਨ ਆਰ I Rupinder Singh Romi ਤਿੰਨ ਸਾਲ ਪਹਿਲਾਂ ਅਮਰੀਕਾ ਤੋਂ ਆਏ ਹੋਏ ਸੀ ਤੇ ਪਿੰਡ ਮਾੜੀ ਟਾਂਡਾ ਤੋਂ ਸਰਪੰਚ ਦੀ ਇਲੈਕਸ਼ਨ ਲੜੇ ਸੀ, ਜੋ ਕਿ ਕੁਝ ਵੋਟਾਂ ਤੋਂ ਫਰਕ ਦੇ ਨਾਲ ਹਾਰ ਗਏ ਸਨ ਤੇ ਆਮ ਆਦਮੀ ਪਾਰਟੀ ਦੇ ਵਿੱਚ ਚੰਗਾ ਰਸੂਖ ਤੇ ਸੰਬੰਧ ਰੱਖਦੇ ਨੇ। ਸਮਾਜ ਸੇਵੀ ਗਤੀਵਿਧੀਆਂ ਦੇ ਵਿੱਚ ਵੀ ਇਹਨਾਂ ਦੀ ਰੁਚੀ ਹੈ, ਪਰ ਹੁਣ ਕਿਸੇ ਨੇ ਹਰਕਤ ਕੀਤੀ ਉਹਨਾਂ ਦੇ ਘਰ ਦੇ ਬਾਹਰ।
ਮੈਂ ਭਾਜੀ ਆਉਂਦਾ ਸੀ ਇੱਧਰੋਂ ਆਪਣੇ ਪਾਣੀ ਲਾ ਕੇ ਨਾ, ਰਾਤ ਸਾਢੇ ਬਾਰਾਂ ਸਾਢੇ ਬਾਰਾਂ ਦੇ ਵਿੱਚ ਵਿੱਚ, ਤੇ ਇੱਥੇ ਹਾਂਡੇ ਖੜੇ ਤੇ ਮੁੰਡਿਆਂ ਨੇ ਮੂੰਹ ਲਪੇਟੇ, ਦੋ ਜਣੇ ਸੀ, ਇੱਕੋ ਹਾਂਡਾ ਸੀ। ਹਾਂਜੀ, ਤੇ ਮੈਂ ਵੇਖ ਕੇ ਤੇ ਘਬਰਾ ਗਿਆ, ਮੈਂ ਕਿਹਾ ਯਾਰ ਇਹ ਕੌਣ ਹੈ? ਤੇ ਮੈਨੂੰ ਵੇਖ ਕੇ ਤੇ ਮੈਂ ਟਾਰਚ ਮਾਰੀ, ਮੇਰੇ ਕੋਲ ਟਾਰਚ ਹੀ ਇਕੱਲੀ। ਟਾਰਚ ਮਾਰੀ ਮੂੰਹ ਨੂੰ ਤੇ ਉਹ ਇੱਕ ਫੈਰ ਪਹਿਲਾਂ ਕੱਢਿਆ ਉਹਨਾਂ ਨੇ, ਇੱਕ ਕੱਢ ਕੇ ਤੇ ਫਿਰ ਦੂਸਰਾ ਉਹਨਾਂ ਨੇ ਚੱਲਦੇ ਹਾਂਡੇ ਤੇ ਕੀਤਾ ਉਹਨਾਂ ਨੇ। ਹਾਂਜੀ, ਤੇ ਮੈਂ ਮਗਰ ਥੋੜ੍ਹਾ ਪਿੱਛੇ ਕੀਤਾ ਹੌਸਲਾ ਜਿਹਾ ਕਰਕੇ ਤੇ ਉਹ ਨਿਕਲ ਗਏ ਸੀ ਨਜ਼ਰ ਨੂੰ। ਹਾਂਜੀ, ਮੋਟਰਸਾਈਕਲ ਸਪਲੈਂਡਰ ਸੀ।
ਮੋਟਰਸਾਈਕਲ ਕਿਹੜਾ ਸੀ?
ਸੁੱਤਾ ਹੀ ਕੋਈ ਅਹ, ਸਾਢੇ ਕੁ ਬਾਰਾਂ ਵਜੇ ਖੜਾਕ ਹੋਇਆ ਬਾਹਰ ਤੇ ਮੈਂ ਉੱਠ ਕੇ ਕੋਠੇ ਤੇ ਚੜ੍ਹ ਕੇ ਦੇਖਿਆ ਵਾ ਤੇ ਮੈਨੂੰ ਤੇ ਕੁਝ ਮਤਲਬ ਏਦਾਂ ਦਿਖਿਆ ਨਹੀਂ ਕੁਝ ਵੀ।
ਜੀ। ਜੀ।
ਸਵੇਰੇ ਮੈਨੂੰ ਫਿਰ ਕਾਲ ਆਉਂਦੀ ਹੈ ਅਹ ਮੁੰਡੇ ਦੀ ਵੀ ਸਰਪ੍ਰਾਈਜ਼ ਮਿਲ ਗਿਆ ਤੈਨੂੰ, ਤੂੰ ਬਾਹਰੋਂ ਏਦਾਂ ਜੇ ਉਹ ਬਸ।
ਹੂੰ। ਅੱਛਾ ਜੀ। ਜੀ।
ਉਹਨੇ ਕੋਈ ਗੱਲ ਨਹੀਂ ਕੀਤੀ, ਫੋਨ ਕੱਟਤਾ।
ਹੂੰ।
ਮੈਂ ਬਾਹਰ ਜਾ ਕੇ ਦੇਖਿਆ ਤਾਂ ਬਾਹਰ ਲੋਕੀ ਇਕੱਠੇ ਹੋਏ, ਕਹਿੰਦੇ ਤੇਰੇ ਕਿਸੇ ਨੇ ਗੋਲੀ ਚਲਾਈ ਬਾਹਰ।
ਜੀ।
ਤੇ ਅਸੀਂ ਫਿਰ ਕੈਮਰਾ ਚੈੱਕ ਕੀਤਾ ਤੇ ਉਹਦੇ ਚ ਦੋ ਹੀ ਆ ਮੁੰਡੇ ਮੂੰਹ ਬੰਨੇ ਸੀ ਅਣਪਛਾਤੇ ਤੇ ਉਹ ਫਾਇਰ ਕਰਕੇ ਗਏ ਗੇਟ ਦੇ ਉੱਤੇ।
ਤੇ ਕੋਈ ਪਹਿਲੇ ਕਾਲ ਕੋਲ ਵੀ ਆਈ ਤੁਹਾਨੂੰ ਕੀ ਵਾਰੀ ਕਾਲ ਪਹਿਲੇ ਗੋਲੀ ਚੱਲਣ ਤੋਂ ਬਾਅਦ ਬਾਅਦ ਚ ਕਾਲ?
ਨਹੀਂ ਨਹੀਂ, ਕਦੇ ਨਹੀਂ ਆਏ, ਕੋਈ ਕਾਲ ਨਹੀਂ।
ਬਾਅਦ ਚ ਕਾਲ ਆਈ ਜੋ ਮੰਗ ਕੀਤੀ ਕੋਈ ਉਹਨਾਂ ਨੇ?
ਨਹੀਂ ਜੀ, ਕੋਈ ਕਾਲ ਅਜੇ ਕੋਈ ਕਾਲ।
ਤੇ ਇਸ ਸੰਬੰਧੀ ਕੋਈ ਸ਼ਿਕਾਇਤ?
ਸ਼ਿਕਾਇਤ ਮੈਂ ਦੇਤੀ ਹੈ ਜੀ, ਡੀਐਸਪੀ ਸਾਹਿਬ ਨੂੰ ਕਾਲ ਕੀਤੀ ਸੀ, ਐਸਐਚਓ ਸਾਹਿਬ ਤੇ ਪ੍ਰਸ਼ਾਸਨ ਆਇਆ ਵਾ ਤੇ ਕਾਰਵਾਈ ਚੱਲਦੀ ਰਹੀ।
ਜੀ। ਕੀ ਮੰਗ ਕਰਦੇ ਹੋ?
ਮੰਗ ਬਸ ਵੀ ਅਹ, ਬੰਦੇ ਟਰੇਸ ਕੀਤੇ ਜਾਣ, ਫੜੇ ਜਾਣ ਤੇ ਕੌਣ ਆ।
ਉਧਰ ਨਿਮਾਣੀ ਜ਼ਿਲ੍ਹੇ ਦੇ ਓਰਛਾ ਇਲਾਕੇ ਦੇ ਵਿੱਚ ਕਈ ਘੰਟਿਆਂ ਤੋਂ ਹੋ ਰਹੀ ਬਾਰਿਸ਼ ਕਰਕੇ ਝਾਂਸੀ ਓਰਛਾ ਮੁੱਖ ਸੜਕ ਤੇ ਸਤਾਰ ਨਦੀ ਦਾ ਪਾਣੀ ਪੁਲ ਤੋਂ ਹੇਠਾਂ ਵਗ ਰਿਹਾ ਸੀ, ਪਰ ਹੁਣ ਪੁਲ ਤੋਂ ਉੱਪਰ ਵਗ ਰਿਹਾ ਹੈ। ਜਾਨ ਜੋਖਿਮ ਦੇ ਵਿੱਚ ਪਾ ਕੇ ਕਾਰਾਂ ਤੇ ਸਾਈਕਲ ਪੁਲ ਪਾਰ ਕਰ ਰਹੀਆਂ ਨੇ। ਖਤਰੇ ਨੂੰ ਦੇਖਦੇ ਹੋਏ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ। ਇਸ ਦੇ ਬਾਵਜੂਦ ਵੀ ਲੋਕ ਚੇਤਾਵਨੀ ਨੂੰ ਨਜ਼ਰਅੰਦਾਜ਼ ਕਰਦੇ ਹੋਏ ਪੁਲ ਪਾਰ ਕਰਦੇ ਹੋਏ ਦੇਖੇ ਜਾ ਸਕਦੇ ਨੇ। ਦੀਨਾਨਗਰ ਬਾਈਪਾਸ ਦੇ ਨੇੜੇ ਗ੍ਰੀਨਲੈਂਡ ਪਬਲਿਕ ਸਕੂਲ ਦੀ ਬੱਸ ਅਚਾਨਕ ਪਲਟ ਗਈ। ਬੱਸ ਦੇ ਵਿੱਚ ਛੋਟੇ-ਛੋਟੇ ਬੱਚੇ ਸਵਾਰ ਸਨ, ਪਰ ਕਿਸੇ ਨੂੰ ਗੰਭੀਰ ਸੱਟ ਨਹੀਂ ਲੱਗੀ ਹੈ। ਹਾਦਸੇ ਦੀ ਸੂਚਨਾ ਮਿਲਦੇ ਹੀ ਮਾਪੇ ਘਟਨਾ ਵਾਲੀ ਥਾਂ ਤੇ ਪਹੁੰਚੇ। ਆਪਣੇ ਬੱਚਿਆਂ ਦੀ ਖੈਰੀਅਤ ਜਾਣੀ ਸਥਾਨਕ ਲੋਕਾਂ ਨੇ ਫੌਰਨ ਕਾਰਵਾਈ ਕਰਦੇ ਹੋਏ ਬੱਚਿਆਂ ਨੂੰ ਬੱਸ ਚੋਂ ਬਾਹਰ ਕੱਢਿਆ। ਸਕੂਲ ਪ੍ਰਿੰਸੀਪਲ ਨੇ ਦੱਸਿਆ ਕਿ ਮੌਸਮ ਖਰਾਬ ਤੇ ਤੰਗ ਰਸਤੇ ਕਰਕੇ ਬੱਸ ਪਲਟੀ ਹੈ, ਪਰ ਸਾਰੇ ਬੱਚੇ ਸੁਰੱਖਿਅਤ ਨੇ।
बस नहीं भरी हुई थी, बहुत थोड़े बच्चे थे। और ये आप रास्ता ज़रूर दिखाइए, बहुत छोटा रास्ता है और सुबह से यहाँ बारिश हो रही थी, आपको सबको पता है। और एक आगे से बाइक आ रहा था, उसने साइड नहीं दी गाड़ी, उसने बोला कि मैं नहीं रुकूंगा, आप निकलो। तो वो साइड में कच्ची जगह थी, उससे वो गाड़ी थोड़ी इधर हो गई, लेकिन बच्चे अ, सब बातों को अगर आप छोड़िए तो बच्चे बिल्कुल सेफ हैं और दे वर वेरी हैप्पी। मैं उसी टाइम आ गई थी, उसी टाइम मैं पठानकोट थी, पठानकोट से मैं, मेरे को बीस मिनट लगे आने में और मैं यहाँ पहुँच गई। और बच्चे बिल्कुल सेफ थे, उनके पेरेंट्स भी ठीक हैं। सब कह रहे हैं कि ड्राइवर ने और कंडक्टर ने बहुत हेल्प की है। तो ऐसा कुछ नहीं है, हादसा है ये, कहीं भी हो सकता है, किसी के साथ भी हो सकता है।
ਇਹ ਬੱਸ ਇੱਧਰੋਂ ਆਈ ਹੈ ਭਾਜੀ, ਤੇ ਇੱਕ ਕੰਡਕਟਰ ਕਹਿ ਰਿਹਾ, ਡਰਾਈਵਰ ਕਹਿ ਰਿਹਾ ਕਿ ਕੋਈ ਸਾਈਡ ਮੰਗੀ ਆ, ਉਹ ਉੱਥੋਂ ਬੱਸ ਆਈ ਹੈ ਜੀ, ਉੱਥੋਂ ਸਿੱਧੀ ਆ ਕੇ ਥੱਲੇ ਡਿੱਗ ਗਈ ਬੱਸ ਜੀ। ਤੇ ਬੱਚਿਆਂ ਦਾ ਬਚਾਅ ਆ ਜੀ, ਬੱਚੇ ਬਿਲਕੁਲ ਸੇਫ ਆ ਸਾਰੇ। ਤੇ ਮਾਂ ਪਿਓ ਆਏ ਸਾਡੇ ਨੇ, ਆਪਣੇ ਆਪਣੇ ਲੈ ਕੇ ਬੱਚੇ ਆ ਗਏ ਇੱਥੋਂ, ਤੇ ਕੁਝ ਬੱਚੇ।
ਉਧਰ ਜੰਮੂ ਦੇ ਵਿੱਚ ਇੱਕ ਮਹਿਲਾ ਨੇ ਇੱਕ ਨੌਜਵਾਨ ਨੂੰ ਕੁੱਟਿਆ ਹੈ। ਨੌਜਵਾਨ ਨੇ ਔਰਤ ਦੇ ਪਤੀ ਤੇ ਹਮਲਾ ਕੀਤਾ ਸੀ। ਔਰਤ ਨੇ ਆਪਣੇ ਪਤੀ ਤੋਂ ਬਦਲਾ ਲੈਣ ਦੇ ਲਈ ਇੱਕ ਨੌਜਵਾਨ ਨੂੰ ਕੁੱਟਿਆ। ਕੈਨਾਲ ਰੋਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਬੰਗਾ ਦੇ ਭੋਰਾ ਪਿੰਡ ਦਾ ਸਤਾਰਾਂ ਸਾਲਾ ਨੌਜਵਾਨ ਜਸਕਰਨ, ਜੋ ਕਿ ਬਲਾਚੌਰ ਤੋਂ ਹਰਿਦੁਆਰ ਕਾਵੜ ਯਾਤਰਾ ਦੇ ਨਾਲ ਡੀਜੇ ਲੈ ਕੇ ਹਰਿਦੁਆਰ ਗਿਆ ਹੋਇਆ ਸੀ, ਨਹਾਉਣ ਵੇਲੇ ਪਾਣੀ ਦੇ ਵਿੱਚ ਹੀ ਵਹਿ ਗਿਆ। ਹਾਲੇ ਤੱਕ ਉਸ ਦਾ ਕੋਈ ਵੀ ਪਤਾ ਨਹੀਂ ਲੱਗ ਸਕਿਆ। ਜਦੋਂ ਪਰਿਵਾਰ ਨੂੰ ਇਸ ਘਟਨਾ ਬਾਰੇ ਪਤਾ ਲੱਗਾ, ਘਰ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਹੈ, ਪਰ ਲਾਸ਼ ਹਾਲੇ ਤੱਕ ਬਰਾਮਦ ਨਹੀਂ ਹੋਈ ਹੈ। ਹਰਿਦੁਆਰ ਪੁਲਿਸ ਵੀ ਲਾਸ਼ ਦੀ ਭਾਲ ਦੇ ਵਿੱਚ ਲੱਗੀ ਹੋਈ ਹੈ। ਫਿਲਹਾਲ ਪੁਲਿਸ ਜਾਂਚ ਦੇ ਵਿੱਚ ਵੀ ਜੁਟੀ ਹੋਈ ਹੈ।
ਸਾਡੇ ਛੋਟੇ ਭਰਾ ਮੇਰਾ ਸੋਢੀ ਰਾਮ ਇਹ ਆਪਣੇ ਲੜਕੇ ਨੂੰ ਲੈ ਕੇ ਡੀ ਜੇ ਲੈ ਕੇ ਗਏ ਬਲਾਚੌਰ ਤੋਂ ਹਰਿਦੁਆਰ ਗਏ ਅਤੇ ਦੋ ਦਿਨ ਹੋ ਗਏ ਸੀ ਉਹਨਾਂ ਨੂੰ ਜਾਂਦਿਆਂ ਨੂੰ। ਉੱਥੇ ਗਏ ਨੂੰ ਤੀਏ ਦਿਨ ਨਹਾਉਣ ਚਲੇ ਗਏ ਇਹ। ਨਹਾ ਕੇ ਮਤਲਬ ਇਹਨੇ ਉਹ ਸੱਤ ਅੱਠ ਜਣੇ ਨਹਾਉਣ ਗਏ, ਇਹ ਵੀ ਨਾਲ ਹੀ ਸਾਡੇ ਭਰਾ ਵੀ ਸੋਢੀ ਵੀ।
ਨਹੀਂ, ਇਹ ਇੱਥੇ ਨਹਾਉਂਦੇ ਸੀ, ਉਹ ਥੋੜ੍ਹਾ ਜਿਹਾ ਗਾਹਾਂ ਨੂੰ ਗਿਆ। ਉੱਥੇ ਸੀਗਾ ਮਤਲਬ ਪਾਣੀ ਜ਼ਿਆਦਾ ਤੇ ਉਹਦਾ ਪੈਰ ਫਿਸਲਿਆ, ਪਾਣੀ ਦੇ ਘੇਰੇ 'ਚ ਆ ਗਿਆ। ਰਿਪੋਰਟ ਦਰਜ ਕਰਾਈ ਵਾ ਜੀ ਥਾਣੇ, ਰਿਪੋਰਟ ਦਰਜ ਕਰਾਈ ਹੈ।
ਉਧਰ ਦਿੱਲੀ ਐਨਸੀਆਰ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਭਾਰੀ ਮੀਂਹ ਕਰਕੇ ਸੜਕਾਂ ਤੇ ਪਾਣੀ ਭਰਿਆ ਹੋਇਆ ਹੈ। ਸੜਕਾਂ ਤੇ ਭਾਰੀ ਜਾਮ ਵੀ ਲੱਗ ਗਿਆ। ਲੋਕ ਕਾਫੀ ਪਰੇਸ਼ਾਨ ਨੇ। ਦਿੱਲੀ ਦੇ ਵਿੱਚ ਦੋ ਘੰਟੇ ਲਗਾਤਾਰ ਮੀਂਹ ਪਿਆ। ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਉੱਤਰ, ਦੱਖਣੀ, ਪੂਰਬ ਦਿੱਲੀ ਹਰ ਪਾਸੇ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਤਰਨਤਾਰਨ ਵਿਧਾਨ ਸਭਾ ਹਲਕੇ ਦੀ ਉਪ ਚੋਣ ਦੇ ਲਈ ਭਾਜਪਾ ਦੇ ਸੰਭਾਵੀ ਟਿਕਟ ਦਾਅਵੇਦਾਰ ਰਣਜੀਤ ਸਿੰਘ ਥਰੂ ਤੋਂ ਦਸ ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ। ਗੈਂਗਸਟਰ ਬਿਸ਼ਨੋਈ ਦੇ ਨਾਂ ਲੈ ਕੇ ਥਰੂ ਤੋਂ ਧਮਕਾਉਂਦਾ ਸੀਗਾ। ਪੁਲਿਸ ਨੇ ਕੇਸ ਦਰਜ ਕੀਤਾ ਹੈ। ਪਰਿਵਾਰ ਨੂੰ ਸੁਰੱਖਿਆ ਪ੍ਰਦਾਨ ਕੀਤੀ ਗਈ ਹੈ। ਤਿੰਨ ਪੀੜ੍ਹੀਆਂ ਤੋਂ ਕਾਂਗਰਸ ਦੇ ਨਾਲ ਰਣਜੀਤ ਸਿੰਘ ਜੁੜੇ ਹੋਏ ਨੇ। ਪਰਿਵਾਰ ਪਿਛਲੇ ਪੱਚੀ ਸਾਲਾਂ ਤੋਂ ਸਰਪੰਚ ਚੋਣ ਜਿੱਤਦਾ ਆ ਰਿਹਾ ਹੈ। ਉਹਨਾਂ ਦੇ ਬੇਟੇ ਹਰਜਿੰਦਰ ਸਿੰਘ ਨੇ ਜ਼ਿਲ੍ਹਾ ਪਰਿਸ਼ਦ ਚੋਣ ਵੀ ਜਿੱਤੀ ਸੀ। ਜੰਮੂ ਕਸ਼ਮੀਰ ਦੇ ਵਿੱਚ ਭਾਰੀ ਮੀਂਹ ਤੋਂ ਬਾਅਦ ਐਨ ਐਚ ਚੁਤਾਲੀ ਤੇ ਜ਼ਮੀਨ ਖਿਸਕ ਗਈ। ਜੰਮੂ ਸ਼੍ਰੀਨਗਰ ਹਾਈਵੇ ਤੇ ਜ਼ਮੀਨ ਖਿਸਕਣ ਤੋਂ ਬਾਅਦ ਮਲਬਾ ਭਰ ਗਿਆ। ਮਗਰਕੋਟ ਨੇੜੇ ਹਾਈਵੇ ਤੇ ਮਲਬਾ ਭਰਨ ਕਰਕੇ ਸੜਕਾਂ ਬੰਦ ਹੋ ਗਈਆਂ ਨੇ। ਤਾਂ ਇੱਕ ਪਾਸੇ ਜਿੱਥੇ ਪੰਜਾਬ ਪੁਲਿਸ ਨਸ਼ਿਆਂ ਖਿਲਾਫ ਮੁਹਿੰਮ ਚਲਾ ਰਹੀ ਹੈ, ਉੱਥੇ ਹੀ ਮੋਗਾ ਦੇ ਐਸਐਸਪੀ ਅਜੇ ਗਾਂਧੀ ਵੀ ਪੂਰੇ ਜ਼ਿਲ੍ਹੇ ਦੇ ਵਿੱਚ ਆਪਣੇ ਸਟਾਫ ਦੇ ਨਾਲ ਪਿੰਡ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਵਾਤਾਵਰਣ ਨੂੰ ਸਾਫ਼ ਰੱਖਣ ਦੇ ਲਈ ਰੁੱਖ ਲਗਾਉਣ ਦੀ ਮੁਹਿੰਮ ਚਲਾ ਰਹੇ ਨੇ, ਤਾਂ ਜੋ ਇਸ ਰੁੱਖ ਨੂੰ ਲਗਾਤਾਰ ਕੱਟਿਆ ਜਾ ਰਿਹਾ ਹੈ ਤੇ ਸਾਡਾ ਵਾਤਾਵਰਣ ਪ੍ਰਦੂਸ਼ਿਤ ਹੋ ਰਿਹਾ ਹੈ, ਤੇ ਹੁਣ ਇਸ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਤੇ ਲੋਕਾਂ ਨੂੰ ਸਹੀ ਆਕਸੀਜਨ ਮਿਲੇ, ਇਸ ਕਰਕੇ ਰੁੱਖ ਜਿਹੜੇ ਨੇ ਉਹ ਪੁਲਿਸ ਦੇ ਵੱਲੋਂ ਲਗਾਏ ਜਾ ਰਹੇ ਨੇ। ਤਾਂ ਖਬਰ ਮਹਾਰਾਸ਼ਟਰ ਦੇ ਵਸ਼ੀ ਤੋਂ ਸਾਹਮਣੇ ਆਈ, ਜਿੱਥੇ ਭਾਰੀ ਬਾਰਿਸ਼ ਤੋਂ ਬਾਅਦ ਉਟਾਵਲੀ ਨਦੀ ਹੜ੍ਹ ਦੇ ਸੈਲਾਬ ਦੇ ਵਿੱਚ ਵਗ ਰਹੀ ਹੈ, ਜਿਸ ਕਰਕੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਭਿਆਨਕ ਹੜ੍ਹ ਵੇਖਣ ਨੂੰ ਮਿਲ ਰਿਹਾ। ਹਾਲਾਤ ਕਾਫੀ ਗੰਭੀਰ ਬਣੇ ਹੋਏ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਕਰਕੇ ਆਫਤ ਦੇਖਣ ਨੂੰ ਮਿਲੀ। ਲਾਹੌਲ ਸਪੀਤੀ ਦੇ ਵਿੱਚ ਮੀਂਹ ਦੇ ਨਾਲ ਹੜ੍ਹ ਆ ਗਿਆ। ਮਲਬਾ ਲੋਕਾਂ ਦੇ ਘਰਾਂ ਦੇ ਅੰਦਰ ਵੀ ਵੜ ਚੁੱਕਾ ਹੈ। ਘਰ ਦੇ ਵਿੱਚ ਰੱਖਿਆ ਸਾਰਾ ਸਮਾਨ ਖਰਾਬ ਹੋ ਰਿਹਾ ਹੈ। ਤਾਂ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਵੇਖਦੇ ਰਹੋ News State punjab, ਹਰਿਆਣਾ, ਹਿਮਾਚਲ। ਧੰਨਵਾਦ।